ਹਾਂਜੀ।
ਕੀ ਨਾਮ ਹੈ ਜੀ ਆਪਣਾ ਤੇ ਕੀ ਕਿੱਥੇ, ਕਿਹੜਾ ਪਿੰਡ ਹੈ ਜੀ?
ਸੁਨੀ ਸੁਨੀਤਾ ਜੀ। ਛੱਤਬੀੜ ਜੀ।
ਤੇ ਅੱਜ ਕੀ ਵਾਰਦਾਤ ਉੱਥੇ ਮ- ਕੀ ਹੋਇਆ?
ਸਾਡੇ ਬੰਦਿਆਂ ਗਏ ਤੇ ਜੀ ਉੱਥੇ ਮੱਥਾ ਟੇਕਣ ਜੀ, ਆਪਾਂ ਤਾਂ ਬਾਹਰੋਂ ਖੜੇ ਤੇ ਜੀ, ਬਾਹਰੋਂ ਮਾਰਿਆ ਜੀ ਸਾਡਾ। ਮੇਰਾ ਤਾਂ ਜੀ ਪਤਾ ਨਹੀਂ ਕਿਆ ਮਾਰਿਆ ਜੀ, ਉਰਾ ਡੰਡਾ ਮਾਰਿਆ ਕਿ ਕਿਆ ਜੀ, ਬਾਂਹ ਪਾ ਮਾਰਿਆ, ਹੱਥ ਪਾ ਜੀ ਉਰਾ ਜੀ, ਇਹ ਪਤਾ ਨਹੀਂ ਕਿਆ ਮਾਰਿਆ ਜੀ। ਮੋਟਰਸਾਈਕਲ 'ਤੇ ਗੇਰੀ ਜੀ ਉਹਨਾਂ ਨੇ ਧੱਕਾ ਮਾਰ ਕੇ ਜੀ। ਆਪਾਂ ਰੋਡ 'ਤੇ ਖੜੇ ਤਾਂ ਜੀ, ਰੋਡ 'ਤੇ ਹੀ ਮਾਰਿਆ ਜੀ, ਮੇਰੇ ਘਰ ਵਾਲੇ ਦੇ ਮਾਰਿਆ ਜੀ, ਮੇਰਾ ਮਾਰਿਆ ਜੀ।
ਜੀ ਭਾਜੀ, ਕੀ ਮਾਮਲਾ ਹੋਇਆ ਸਾਰਾ ਛੱਤ ਪਿੰਡ ਚ?
ਬਾਈ ਜੀ, ਇਹ ਮਸਲਾ ਪਿਛਲੇ ਡੇਢ ਦੋ ਮਹੀਨੇ ਚੱਲ ਰਿਹਾ ਸੀਗਾ। ਇਹ ਸਾਡੇ ਪਿੰਡ ਦਾ ਗਰਾਊਂਡ ਹੈ ਜੀ ਬੱਚੇ ਖੇਡਣ ਵਾਸਤੇ। ਕੋਈ ਨੇੜੇ ਤੇੜੇ ਪੰਜ ਪਿੰਡਾਂ 'ਚ ਕੋਈ ਗਰਾਊਂਡ ਨਹੀਂ ਹੈਗਾ। ਇਹ ਅਸੀਂ ਸਾਰੇ ਮਤਲਬ ਪਿੰਡ ਦੇ ਮੁੰਡਿਆਂ ਨੇ ਇਕੱਠੇ ਹੋ ਕੇ ਗਰਾਊਂਡ ਤਿਆਰ ਕਰਿਆ ਸੀਗਾ ਅੱਜ ਤੋਂ ਚਾਰ ਸਾਲ ਪਹਿਲਾਂ। ਹੁਣ ਇਹਨਾਂ ਨੇ ਉੱਥੇ ਕਹਿੰਦੇ ਅਸੀਂ ਮੰਦਿਰ ਬਣਾਉਣਾ, ਜਦੋਂ ਕਿ ਸਾਡੇ ਪਿੰਡ 'ਚ ਪੰਜ ਮੰਦਿਰ ਪਹਿਲਾਂ ਹੀ ਆਲਰੇਡੀ ਹੈ ਆ। ਤੇ ਦੂਜੀ ਗੱਲ ਹੈ, ਇਹ ਜਿਹਦਾ ਮੰਦਿਰ ਦਾ ਨਾਂ ਲੈਂਦੇ ਆ, ਸਾਨੂੰ ਅੱਜ ਤੱਕ ਕੋਈ ਦੇਵੀ ਦੇਵਤਾ ਨਹੀਂ ਦੱਸ ਸਕੇ ਜਿਹਦਾ ਮੰਦਿਰ ਬਣਾਉਣਾ ਆ। ਕਿਸੇ ਦਾ ਤਾਂ ਮੰਦਿਰ ਬਣਾਉਂਦਾ ਹੋਣਾ, ਕੋਈ ਸ਼ਿਵ ਜੀ ਭਗਵਾਨ ਦਾ ਮੰਦਿਰ ਹੈਗਾ, ਵਿਸ਼ਵਕਰਮਾ ਜੀ ਦਾ ਹੈਗਾ। ਸਾਰੇ ਸਾਡੇ ਪਿੰਡ 'ਚ ਛੇ ਮੰਦਿਰ ਆ ਇਸ ਟਾਈਮ। ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਅਸੀਂ ਮੰਦਿਰ ਕਿਹਦਾ ਬਣਾ ਰਹੇ ਹਾਂ। ਬੇਸਿਕਲੀ ਕਬਜ਼ਾ ਕਰਨ ਦੀ ਕੋਸ਼ਿਸ਼ ਸੀਗੀ ਜੀ। ਉਹ ਅੱਜ ਸਵੇਰੇ ਮੁੰਡਿਆਂ ਦਾ ਟੂਰਨਾਮੈਂਟ ਸੀਗਾ ਜੀ, ਇਹ ਉੱਥੇ ਅ, ਚੂਨਾ ਚਾਨਾ ਪਾ ਰਹੇ ਸੀਗੇ। ਉਧਰੋਂ ਇਹਨਾਂ ਨੇ ਅ, ਕੋਈ ਮੱਥਾ ਟੇਕਣ, ਕਹਿੰਦੇ ਅਸੀਂ ਮੱਥਾ ਟੇਕਣਾ। ਜਦੋਂ ਤੁਹਾਡਾ ਮੰਦਿਰ ਉੱਥੇ ਤੋਂ ਡੀਸੀ ਸਾਹਿਬ ਨੇ ਮੰਦਿਰ ਹੀ ਢਵਾਤਾ, ਫਿਰ ਮੱਥਾ ਕਿੱਥੇ ਟੇਕੋਗੇ ਤੁਸੀਂ? ਜਾਂ ਤਾਂ ਤੁਹਾਡੀ ਕੋਈ ਪੂ- ਉੱਥੇ ਸਥਾਪਨਾ ਹੋਈ ਹੋਈ ਮੂਰਤੀ, ਤਾਂ ਤੁਸੀਂ ਉਸ ਚੀਜ਼ ਨੂੰ ਚੰਗਾ ਲੱਗਦੇ ਹੋ, ਉੱਥੇ ਕਹਿੰਦੇ ਵੀ ਹਾਂ ਅਸੀਂ ਇੱਥੇ ਆਏ ਹਾਂ ਅੱਜ, ਅੱਜ ਮੂਰਤੀ ਸਥਾਪਨਾ ਸਾਡੀ ਹੋਈ ਹੋਈ ਹੈ ਤਾਂ ਅਸੀਂ ਮੱਥਾ ਟੇਕਣਾ ਹੈ। ਕਿਸ ਚੀਜ਼ ਵਾਸਤੇ ਮੱਥਾ ਟੇਕਣ ਆ ਰਹੇ ਸੀਗੇ? ਉਸ ਤੋਂ ਬਾਅਦ ਗਰਾਊਂਡ ਤੋਂ ਡੇਢ ਕਿਲੋਮੀਟਰ ਇਹਨਾਂ ਦਾ ਘਰ ਹੈ, ਉੱਥੋਂ ਇਹ ਸਾਰੇ ਗਰੁੱਪ ਬਣਾ ਕੇ ਆਏ ਆ। ਉੱਥੇ ਨੇੜੇ ਤੇੜੇ ਦੇ ਜਿਹੜੇ ਕੈਮਰੇ ਉਹਨਾਂ ਦੀ ਸੀਸੀਟੀਵੀ ਲਓ, ਤੁਹਾਨੂੰ ਪਤਾ ਲੱਗ ਜਾਊਗਾ। ਪੱਚੀ ਤੀਹ ਬੰਦੇ ਇਹ, ਬਾਕੀ ਪੰਜ ਸੱਤ ਬਾਹਰ ਦੇ ਹੀ ਬੰਦੇ ਸੀਗੇ, ਜਿਹੜੇ ਉਂਗਲ ਲਾਉਣ ਵਾਲੇ ਉਹ ਬਾਹਰ ਤੋਂ ਬੇਸਿਕਲੀ। ਉਹ ਇਕੱਠੇ ਕਰਕੇ ਉੱਥੇ ਮੌਕੇ ਤੇ ਲੈ ਕੇ ਗਏ ਆ ਜੀ। ਉੱਥੇ ਇਹਨਾਂ ਨਾਲ ਲੜਾਈ ਕੀਤੀ ਉਹਨਾਂ ਨੇ, ਪਹਿਲਾਂ ਇਹਨਾਂ ਨੇ ਸੱਟਾਂ ਮਾਰੀਆਂ, ਫਿਰ ਸੈਲਫ ਡਿਫੈਂਸ ਅਗਲਾ ਮਾਰਦਾ ਹੀ ਹੈ ਜੀ। ਦੇਖੋ, ਜੇ ਤੁਹਾ- ਤੁਹਾਡੇ ਕੋਈ ਥੱਪੜ ਮਾਰੂਗਾ, ਆਬਵੀਅਸਲੀ ਤੁਸੀਂ ਵੀ ਉਹਨੂੰ ਮਾਰੋਗੇ ਹੀ। ਇਹ ਤਾਂ ਹੈ ਨਹੀਂ ਵੀ ਤੁਸੀਂ ਉਹਦੇ ਹੱਥ ਜੋੜ ਕੇ ਜਾਂ ਪੈਰਾਂ ਹੱਥ ਲਾ ਕੇ ਤੁਸੀਂ ਉਹਨੂੰ ਭੇਜ ਦੋਗੇ। ਇਹ ਗੱਲ ਹੋਈ ਹੈ ਸਰ। ਇਹ ਮਸਲਾ ਬੜੇ ਦਿਨਾਂ ਤੋਂ ਉਲਝ ਰਿਹਾ ਸੀਗਾ। ਇਹ ਅੱਜ ਇਹ- ਇਹਦਾ ਮਸਲੇ ਦਾ ਹੱਲ ਇਹ ਹੋਇਆ ਜੀ ਵੀ ਦੋਨੋਂ ਆਪਸ ਤਾਂ ਪੁਲਿਸ, ਹਾਂਜੀ, ਪੁਲਿਸ ਆਈ ਸੀਗੀ ਜੀ, ਐਮਐਲਆਰ ਕੱਟ ਗਈ ਤੇ ਅਮ, ਦੋ ਸਾਡੇ ਬੰਦਿਆਂ ਨੂੰ ਬੱਤੀ ਰੈਫਰ ਕੀਤਾ ਹੈ ਜੀ। ਤਿੰਨਾਂ ਨੂੰ, ਤਿੰਨ ਬੰਦਿਆਂ ਨੂੰ ਸਾਡਾ ਨੂੰ ਬੱਤੀ ਰੈਫਰ ਕਰੋ, ਮੇਜਰ ਸੱਟਾਂ ਹੈ, ਸਿਰ 'ਚ ਲੱਗੀਆਂ ਹੋਈਆਂ ਤੇ ਬਾਕੀ ਅਗਲੇ।
ਮੇਰਾ ਨਾਮ ਪ੍ਰਿੰਸ ਹੈ ਜੀ, ਮੇਰਾ ਪਿੰਡ ਛੱਤ ਹੈ ਜੀ।
ਕਿਵੇਂ ਸੱਟਾਂ ਵੱਜੀਆਂ, ਕੀ ਹੋਇਆ ਅੱਜ?
ਸੱਟਾਂ ਜੀ, ਆਪਾਂ ਆਪਣਾ ਧਾਰਮਿਕ ਸਥਾਨ ਉਹ ਝੁੰਡ ਲਾਇਆ ਵਾ ਜੀ ਪੂਰਵਜਾਂ ਦਾ, ਇੱਕ ਆਪਣਾ ਪਿੱਤਰਾਂ ਦਾ। ਸਿਰਫ ਮੌਸ ਕਰਕੇ ਇੱਕ ਦਿਨ ਮੱਥਾ ਟੇਕਦਾ ਜੀ ਸਾਡਾ। ਸਾਡੇ ਅਸੀਂ ਮੱਥਾ ਟੇਕਣ ਜਾ ਰਹੇ ਤੇ ਜੀ, ਪਿੱਛੇ ਦੂਜੀ ਪਾਰਟੀ ਵਾਲਿਆਂ ਨੇ, ਜਿਹੜੇ ਇਹਨਾਂ ਬੰਦਿਆਂ ਨੇ ਪਹਿਲਾਂ ਵੀ ਸਾਡੇ ਉੱਪਰ ਅਟੈਕ ਕਰਿਆ ਇੱਕ ਬੰਦੇ ਦੇ ਉੱਪਰ, ਅੱਜ ਫਿਰ ਇਹਨੇ ਘੇਰ ਗਾ ਸਾਨੂੰ। ਸਾਡੀ ਲੇਡੀ ਸੀ ਸਾਡੇ ਨਾਲ, ਮੰਮੀ ਸੀ ਸਾਡੀ। ਇਹਨਾਂ ਬੰਦਿਆਂ ਨੇ ਸਾਡੇ ਨਾਲ ਕੋ ਘੇਰ ਕੇ ਸਾਡੀ ਥਾਲੀ ਪਰਾ ਫੈਂਕੀ, ਜੋ ਮਤਲਬ ਕਿ ਮਾਰੇ ਉਸ ਦਾ ਅਪਮਾਨ ਕਰਿਆ ਆ। ਪਰ ਮਾਨੇ ਨਹੀਂ ਹੱਥੇ ਤੇ ਮਾਨੇ ਖਾਲੀ ਹੱਥ ਤੇ। ਇਨ ਬੰਦਿਆਂ ਕੇ ਪਾਸ ਹਥਿਆਰ ਤੇ ਬਕਾਇਦਾ ਸਾਰੀ ਵੀਡੀਓ ਮਾ ਆਏ ਵੇ ਜੀ। ਉਹ ਹਥਿਆਰ ਲੈ ਰਹੇ ਸਾਰੇ ਬੰਦੇ ਕੇ ਡੰਡੇ ਆ, ਮਾ ਕਿਸੇ ਹੱਥ ਮਾ ਕਸੀ, ਕਿਸੇ ਹੱਥ ਮਾ ਡੰਡਾ, ਸਾਰਾ ਕੁਝ ਇन्हीं ਕੇ ਹੱਥਾਂ ਮਾ ਥਾ ਜੀ। ਮਾਰੇ ਹੱਥ ਮਾ ਕਿਸੇ का ਸਿੰਗਲ ਕਿਸੇ ਕੇ ਕੋਈ ਵੈਪਨ ਨਹੀਂ ਥਾ ਜੀ, ਕੋਈ ਕੁਝ ਨਹੀਂ ਥਾ। ਮਾਨੇ ਮੱਥਾ ਟੇਕਣੇ ਕੇ ਇਰਾਦੇ ਮਾ ਗਏ ਥੇ ਜੀ ਉੱਥਾ। ਮਾਰਾ ਲੜਨੇ ਦਾ ਕੋਈ ਕਿਸੇ ਦਾ ਕੋਈ ਇਰਾਦਾ ਨਹੀਂ ਥਾ ਜੀ।
ਮੇਰੇ ਡੈਡੀ ਦਾ ਜੀ ਹੱਥ ਬਾ ਉਂਗਲੀ ਵੱਢ ਗਈ ਜੀ ਉਹ ਸਾਰੀ। ਡਾਕਟਰ ਕਹਿ ਰਹੇ ਕਿਆ ਪਤਾ ਉਂਗਲੀ ਕੱਟਣੀ ਪੈ ਜਾ, ਕਿਆ ਪਤਾ, ਕਹਿੰਦੇ ਸਰਜਨ ਉਹ ਸਰਜਨ ਬਤਾਏਗਾ ਵੀ ਕਿਆ ਹੋਏਗਾ ਕਿਆ ਨਹੀਂ। ਇਸ ਉਂਗਲੀ।
ਇਹਨਾਂ ਦੀ ਛੱਤ ਪਿੰਡ 'ਚ ਇੱਕ ਬਹੁਤ ਮੰਦਭਾਗੀ ਘਟਨਾ ਗਡਰੀਆ ਸਮਾਜ ਨਾਲ ਅ, ਹੋਈ ਹੈ। ਗਡਰੀਆ ਸਮਾਜ ਜਿਹੜਾ ਇੱਕ ਵਿਮੁਕਤ ਜਾਤੀ ਜਾਂਦਾ ਹੈ, ਇਹ ਆਪਣੇ ਪੁਰਾਣੇ ਰੀਤੀ ਰਿਵਾਜ ਮੰਨਦਾ ਹੈ ਜੀ। ਅੱਜ ਦੇ ਦਿਨ, ਅਮਾਵਸ ਵਾਲੇ ਦਿਨ, ਇਹ ਲੋਕ ਇੱਕ ਇਹਨਾਂ ਦਾ ਆਪਣਾ ਝੁੰਡ ਅ, ਪੂਰਵਜਾਂ ਦਾ, ਜਿਹੜੇ ਪਿੱਤਰ ਕਹਿੰਦੇ ਆ ਉਹਨਾਂ ਦਾ, ਉਹਨਾਂ ਦੀ ਪੂਜਾ ਕਰਨ ਜਾਂਦਾ ਹੈ। ਉਹ ਇਹਨਾਂ ਦੀ ਧਰਮਸ਼ਾਲਾ 'ਚ ਝੁੰਡ ਸੀ, ਉੱਥੇ ਇਹ ਵਿਚਾਰੇ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਉੱਥੇ ਜਾ ਕੇ ਮੱਥਾ ਟੇਕਣ ਜਾ ਰਹੇ ਸੀ। ਪਿੰਡ ਦੇ ਕੁਝ ਦਬੰਗ ਬੰਦੇ ਨੇ ਇਹਨਾਂ ਨੂੰ ਘੇਰ ਕੇ ਉੱਥੇ ਬਹੁਤ ਬੁਰੀ ਤਰ੍ਹਾਂ ਕੁੱਟਿਆ। ਤੁਹਾਡੇ ਕੋਲ ਵੀਡੀਓ ਆਈ ਗਈ ਹੈ, ਸਾਰਾ ਦੇਖ ਹੀ ਲਿਆ। ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਲੋਕਤੰਤਰ ਦੀ ਹੱਤਿਆ ਨਾ ਕਰੋ ਪਲੀਜ਼। ਅੱਜ ਲੋਕਤੰਤਰ ਹੈ, ਅੱਜ ਸ- ਇੰਨੇ ਸ- ਮਤਲਬ ਤੁਹਾਡੇ ਚੁਣੇ ਹੋਏ ਬੰਦੇ ਅ, ਰਾਜੇ ਬਣਦੇ ਆ। ਇਹ ਤਾਂ ਰਾਜਤੰਤਰ 'ਚ ਵੀ ਨਹੀਂ ਹੁੰਦਾ ਸੀ, ਡਿਕਟੇਟਰਸ਼ਿਪ ਹੋਇਆ ਕਰਦੀ ਸੀ। ਉੱਥੇ ਵੀ ਇੰਨਾ ਤਰਸ ਕਰਦੇ ਸੀ ਕਿ ਗਰੀਬ ਬੰਦੇ ਦਾ ਜਾਂ ਕਿਸੇ ਦਬੀ ਕੁਚਲੀ ਕਾਸਟ ਦੇ ਬੰਦੇ ਨੂੰ ਉਹਦੇ ਧਾਰਮਿਕ ਅਨੁਸ਼ਠਾਨ ਮਨਾਉਣ ਤੋਂ ਧਾਰਮਿਕ ਭਾਵਨਾ ਦੀ ਰੋਕ ਨਹੀਂ ਲੱਗਦੀ ਸੀ। ਅੱਜ ਪਰ ਇਹਨਾਂ ਦੇ ਇੱਕ ਤਰ੍ਹਾਂ ਦੇ ਧਾਰਮਿਕ ਅਧਿ- ਅਧਿਕਾਰਾਂ ਤੇ, ਫੰਡਾਮੈਂਟਲ ਰਾਈਟ ਤੇ, ਲੋਕ ਤ- ਮਤਲਬ ਜਿਹੜੇ ਇੱਕ ਮੌਲਿਕ ਅਧਿਕਾਰ ਹੁੰਦੇ ਆ, ਉਹਨਾਂ ਤੇ ਹਮਲਾ ਕੀਤਾ। ਮੈਂ ਪ੍ਰਸ਼ਾਸਨ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਪਲੀਜ਼ ਇਹਨਾਂ ਨੂੰ ਵੀ ਸਮਝਾਓ ਕਿ ਇਹੋ ਜੀ ਇੰਨਾ ਧੱਕਾ ਨਾ ਕਰਿਆ ਜਾਵੇ ਕਿਸੇ ਗਰਾ- ਗਰੀਬ ਬਰਾਦਰੀ ਦੇ ਨਾਲ, ਇੰਨਾ ਧੱਕਾ ਨਾ ਕਰਿਆ ਜਾਵੇ। ਇਹਨਾਂ ਨੂੰ ਵੀ ਜੀਣ ਦਾ ਹੱਕ ਹੈ, ਇਹਨਾਂ ਨੂੰ ਜੀਣ ਦਿੱਤਾ ਜਾਵੇ, ਇਹਨਾਂ ਨੂੰ ਆਪਣੇ ਰੀਤੀ ਰਿਵਾਜ ਮੰਨ।